ਜੇਕਰ ਦਿਨ ਤੁਹਾਡੇ ਚੰਗੇ ਨਹੀਂ ਰਹੇ ਤਾਂ ਦਿਨ ਮਾੜੇ ਵੀ ਨਹੀਂ ਰਹਿੰਦੇ। ਇਹ ਤਾਂ ਸਮਾਂ ਏ, ਆਉਂਦਾ ਜਾਂਦਾ ਰਹਿੰਦਾ ਏ। ਇਸ ਲਈ ਕਦੇ ਵੀ ਮਿਹਨਤ ਕਰਦੇ ਕਰਦੇ ਨਿਰਾਸ਼ ਨਾ ਹੋਇਓ, ਕੀ ਪਤਾ ਆਉਣ ਵਾਲਾ ਟਾਈਮ ਤੁਹਾਡਾ ਹੀ ਹੋਵੇ। ਹਾਂਜੀ, ਮੈਂ ਅਮਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ A-gill-dairyfarm ਦੇ ਵਿੱਚ। ਅੱਜ ਮੈਂ ਸੋਚਿਆ ਸੀਗਾ ਕਿ ਦਾਲ ਚੁੱਲ੍ਹੇ 'ਤੇ ਬਣਾਉਂਗੀ, ਤਾਂ ਮੈਂ ਮੂੰਗੀ ਛੋਲਿਆਂ ਦੀ ਦਾਲ ਧਰ ਰਹੀ ਹਾਂ। ਪਹਿਲਾਂ ਦੇਖੋ ਮੈਂ ਅੱਗ ਮਚਾ ਰਹੀ ਹਾਂ ਚੁੱਲ੍ਹੇ ਦੇ ਵਿੱਚ ਨਾ, ਜਦੋਂ ਬਾ ਕਾਫੀ ਟਾਈਮ ਬਾਅਦ ਜਿਹੜੀ ਅੱਗ ਮਚਾਉਣੀ ਹੋਵੇ ਤਾਂ ਉਹਦਾ ਹਿਸਾਬ ਜਿਹਾ ਵੀ ਨਹੀਂ ਆਉਂਦਾ ਗਾ। ਹੁਣ ਕਾਫੀ ਟਾਈਮ ਹੋ ਗਿਆ ਸਾਨੂੰ ਗੋਬਰ ਗੈਸ 'ਤੇ ਵੀ ਕੰਮ ਕਰਦਿਆਂ ਨੂੰ ਅਤੇ ਅੰਦਰ ਰਸੋਈ 'ਚ ਹੈ ਨਾ ਚੁੱਲ੍ਹੇ 'ਤੇ ਜਿਹੜਾ ਦੂਸਰਾ ਸੋਰੀ ਗੈਸ ਵਾਲਾ ਚੁੱਲ੍ਹਾ ਹੁੰਦਾ ਉਹਦੇ 'ਤੇ ਕੰਮ ਕਰਦਿਆਂ ਨੂੰ, ਤਾਂ ਚੁੱਲ੍ਹੇ ਵਿੱਚ ਅੱਗ ਜਿਹੀ ਜਿਹੜੀ ਮਚਾਈ ਨਹੀਂ ਸੀ ਅਤੇ ਹੁਣ ਕਾਫੀ ਟਾਈਮ ਬਾਅਦ ਮਚਾ ਰਹੀ ਹਾਂ ਅਤੇ ਮਸਾਂ ਹੀ ਮੈਨੂੰ ਮਸਾਂ ਮੇਰੀ ਅੱਗ ਜਿਹੀ ਜਿਹੜੀ ਮੱਚੀ ਸੀਗੀ ਅਤੇ ਮੈਂ ਸੋਚਿਆ ਵੀ ਅੱਜ ਮੂੰਗੀ ਦੀ ਛੋਲਿਆਂ ਦੀ ਦਾਲ ਜਿਹੜੀ ਚੁੱਲ੍ਹੇ 'ਤੇ ਧਰਦੇ ਹੈਗੇ। ਤਾਂ ਮੈਂ ਕੈਮਰੇ ਵੱਲ ਵੀ ਦੇਖ ਰਹੀ ਸੀਗੀ ਅਤੇ ਮੈਂ ਇੱਧਰ ਅੱਗ ਵੀ ਮਚਾ ਰਹੀ ਸੀਗੀ। ਮੈਂ ਕਿਹਾ ਦੇਖਦੀ ਸੀਗੀ ਵੀ ਵੀਡੀਓ ਸਹੀ ਆ ਰਹੀ ਹੈ, ਕਿਉਂਕਿ ਬਾਹਰ ਕਈ ਵਾਰ ਨਾ ਧੁੱਪ ਦੀ ਰੌਸ਼ਨੀ ਜਿਹੀ ਦੇ ਕਾਰਨ ਅਤੇ ਸਹੀ ਜਿਹੜੀ ਵੀਡੀਓ ਪਤਾ ਨਹੀਂ ਲੱਗਦਾ ਵੀ ਬਣਦੀ ਆ ਕਿ ਨਹੀਂ। ਫਿਰ ਤਾਂ ਕਰਕੇ ਮੈਂ ਵਾਰ-ਵਾਰ ਅੱਜ ਕੈਮਰੇ ਵੱਲ ਵੀ ਦੇਖ ਰਹੀ ਹੈਗੀ ਵੀ ਵੀਡੀਓ ਸਹੀ ਬਣ ਰਹੀ ਆ। ਅਤੇ ਉਮੀਦ ਕਰਦੀ ਹਾਂ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਣੇ ਘਰ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਨਾਲ ਰਹਿ ਰਹੇ ਹੋਵੋਗੇ। ਅਤੇ ਜਿਹੜੇ ਆਪਣੇ ਚੈਨਲ 'ਤੇ ਨਵੇਂ ਆ ਜੀ, ਅਤੇ ਉਹ ਆਪਣੇ ਚੈਨਲ ਨੂੰ ਕਰ ਲਵੋ ਸਬਸਕ੍ਰਾਈਬ। ਜਿਨ੍ਹਾਂ ਦਾ ਕੀਤਾ ਹੋਇਆ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਅਤੇ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਵੀ ਆਪਣੇ ਜਿਹੜੇ ਇੱਕ ਹਜ਼ਾਰ ਸਬਸਕ੍ਰਾਈਬਰ ਉਹ ਪੂਰੇ ਹੋਏ ਹੈਗੇ। ਅਤੇ ਇਹ ਸਾਰਾ ਕੁਛ ਤੁਹਾਡੇ ਸਾਥ ਅਤੇ ਰੱਬ ਦੀ ਕਿਰਪਾ ਦੇ ਨਾਲ ਹੋਇਆ। ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਆਪਦੇ ਦਿਲੋਂ ਧੰਨਵਾਦ ਕਰਦੀ ਹੈਗੀ ਵੀ ਜਿਹੜਾ ਤੁਸੀਂ ਮੈਨੂੰ ਇਹ ਖੁਸ਼ੀ ਭਾਵੇਂ ਥੋੜ੍ਹੀ ਆ, ਮਿਹਨਤ ਦੀ ਖੁਸ਼ੀ ਹੈਗੀ, ਅਤੇ ਇਸ ਖੁਸ਼ੀ ਦਾ ਜਿਹੜਾ ਮਤਲਬ ਖੁਸ਼ੀ ਦਾ ਚਾਅ ਏ ਉਹ ਵੱਖਰਾ ਹੀ ਹੁੰਦਾ ਗਾ। ਤਾਂ ਦੇਖੋ ਮੈਨੂੰ ਜਦੋਂ ਮੈਂ ਮਿਹਨਤ ਕੀਤੀ ਆ, ਤੁਸੀਂ ਮੇਰਾ ਸਾਥ ਦਿੱਤਾ ਅਤੇ ਰੱਬ ਨੇ ਮੈਨੂੰ ਹੈ ਨਾ ਇੱਥੋਂ ਤੱਕ ਪਹੁੰਚਾ ਤਾ, ਤਾਂ ਅੱਗੇ ਵੀ ਮੈਨੂੰ ਪਤਾ ਵੀ ਤੁਸੀਂ ਮੇਰਾ ਸਾਥ ਜ਼ਰੂਰ ਦਿਓਗੇ। ਮੈਂ ਉਮੀਦ ਕਰਦੀ ਹਾਂ ਵੀ ਤੁਸੀਂ ਮੈਨੂੰ ਇੱਕ ਲੱਖ ਸਬਸਕ੍ਰਾਈਬਰ ਤੱਕ ਬਹੁਤ ਜਲਦੀ ਪਹੁੰਚਾਓਗੇ, ਮੈਨੂੰ ਆਸ ਹੈਗੀ। ਤਾਂ ਜਦੋਂ ਵੀ ਮੇਰੀ ਵੀਡੀਓ ਦੇਖਦੇ ਆ, ਪਲੀਜ਼ ਇੱਕ ਸਬਸਕ੍ਰਾਈਬਰ ਤਾਂ ਕਰ ਹੀ ਦਿਆ ਕਰੋ। ਇੱਕ ਨਹੀਂ, ਕਹਿੰਦੇ ਆ ਨਾ ਬੂੰਦ ਬੂੰਦ ਨਾਲ ਸਾਗਰ ਭਰ ਜਾਂਦਾ ਹੈਗਾ, ਤਾਂ ਤੁਹਾਡੇ ਇੱਕ ਇੱਕ ਸਬਸਕ੍ਰਾਈਬਰ ਨੇ ਮੈਨੂੰ ਬਹੁਤ ਕੁਛ ਦੇ ਦੇਣਾ ਗਾ। ਤਾਂ ਪਲੀਜ਼ ਸਬਸਕ੍ਰਾਈਬ ਕਰਦੇ ਸਮੇਂ ਕਿਰਸ ਨਾ ਕਰਿਆ ਕਰੋ ਅਤੇ ਕਰ ਦਿਆ ਕਰੋ। ਅਤੇ ਮੈਂ ਨਾ ਕੱਲ੍ਹ ਇੱਕ ਕੇਕ ਬਣਾਇਆ ਸੀਗਾ, ਮੈਂ ਉਹਦੀ ਪੋਸਟ ਪਾਉਂਗੀ, ਉਹ 'ਤੇ ਤੁਸੀਂ ਦੇਖਣਾ ਹੈਗਾ ਵੀ ਘਰੇ ਹੀ ਮੈਂ ਬਣਾਇਆ ਸੀਗਾ ਅਤੇ ਮੈਂ ਉਹਦੀ ਮੇਰੇ ਤੋਂ ਉਹਦੀ ਵੀਡੀਓ ਨਹੀਂ ਬਣਾਈ ਗਈ ਗੀ ਅਤੇ ਮੈਂ ਇਕੱਲਾ ਮਤਲਬ ਘਰੇ ਹੀ ਬਿਸਕੁਟਾਂ ਦਾ ਕੇਕ ਬਣਾਇਆ ਸੀ। ਪਹਿਲਾਂ ਤਾਂ ਮੈਂ ਬਿਸਕੁਟ ਦ ਜਿਹੜੇ ਓਰੀਓ ਬਿਸਕੁਟ ਸੀਗੇ ਉਹ ਲੈ ਲਏ ਸੀਗੇ ਅਤੇ ਉਹਨਾਂ ਵਿੱਚ ਮੈਂ ਦੁੱਧ ਪਾਤਾ ਸੀਗਾ। ਮੈਂ ਕੋਈ ਉਹ ਨਹੀਂ ਕੀਤੇ, ਮੈਕਸੀ ਦੇ ਵਿੱਚ ਗ੍ਰੈਂਡਰ ਨਹੀਂ ਕੀਤੇ, ਮੈਂ ਦੁੱਧ ਪਾ ਕੇ ਭਿਉਂ ਕੇ ਰੱਖਤੇ ਸੀਗੇ। ਜਦੋਂ ਉਹ ਪੋਲੇ ਜਿਹੇ ਹੋ ਗਏ ਅਤੇ ਫਿਰ ਮੈਂ ਉਹਦੇ ਵਿੱਚ ਚਮਚੇ ਨਾਲ ਉਹਨਾਂ ਨੂੰ ਉਹ ਕਰ ਲਿਆ, ਉਹਨਾਂ ਦਾ ਘੋਲ ਜਿਹਾ ਬਣਾ ਲਿਆ। ਤਾਂ ਫਿਰ ਮੈਂ ਉਹਨੂੰ ਕੱਢ ਕੇ ਉਹਦੇ ਵਿੱਚ ਜਿਹੜਾ ਮਾਈਕ੍ਰੋਵੇਵ ਵਿੱਚ ਆਪਣਾ ਰੱਖਿਆ ਜਾਂਦਾ ਹੈਗਾ ਬੋਲ, ਉਹਦੇ ਵਿੱਚ ਕੱਢ ਕੇ ਬਟਰ ਪੇਪਰ ਲਾ ਕੇ ਉਹਦੇ 'ਚ ਘਿਓ ਲਾ ਤਾ ਸੀਗਾ ਅਤੇ ਫਿਰ ਉੱਤੋਂ ਦੀ ਉਹ ਜਿਹੜਾ ਮੈਂ ਬਣਾਇਆ ਸੀਗਾ ਘੋਲ, ਉਹ ਪਾ ਤਾ ਉੱਪਰ ਅਤੇ ਫਿਰ ਮਾਈਕ੍ਰੋਵੇਵ ਦੇ ਵਿੱਚੋਂ ਬਣ ਗਿਆ ਸੀਗਾ। ਬਹੁਤ ਹੀ ਸਵਾਦ ਕੇਕ ਬਣਿਆ ਸੀਗਾ ਅਤੇ ਮੈਂ ਪੋਸਟ ਸ਼ੇਅਰ ਕਰੂੰਗੀ ਤੁਹਾਡੇ ਨਾਲ। ਜਦੋਂ ਆਪਾਂ ਡੇਲੀ ਹੈ ਨਾ ਹਰ ਰੋਜ਼ ਉਹੀ ਕੰਮ ਕਰਦੇ ਰਹਿੰਦੇ ਹਾਂ, ਉਹੀ ਕੰਮ ਕਰਦੇ ਨੇ, ਕਦੇ ਕਦੇ ਬੋਰਿੰਗ ਜਿਹੀ ਵੀ ਮਹਿਸੂਸ ਹੋ ਜਾਂਦੀ ਆ। ਤਾਂ ਕਦੇ ਕਦੇ ਉਸ ਵਿੱਚ ਜਿਹੜਾ ਕੁਛ ਵੱਖਰਾ ਵੀ ਕਰਕੇ ਵੇਖਿਆ ਕਰੋ ਤਾਂ ਕਿ ਤੁਹਾਨੂੰ ਉਹ ਚੀਜ਼ ਜਿਹੜੀ ਬੋਰਿੰਗ ਨਾ ਲੱਗੇ। ਅਤੇ ਜਦੋਂ ਤੁਸੀਂ ਸਾਰੀ ਦਿਹਾੜੀ ਹੁਣ ਗੈਸ 'ਤੇ ਕੰਮ ਕਰ ਰਹੇ ਹੋ ਤਾਂ ਕਦੇ ਕਦੇ ਬੋਰਿੰਗ ਜਿਹੀ ਮਹਿਸੂਸ ਹੋਣ ਲੱਗ ਜਾਂਦੀ ਹੈ ਨਾ। ਤਾਂ ਉਹਦੇ ਵਿੱਚ ਮੈਂ ਹੁਣ ਦੇਖੋ, ਮੈਂ ਚੁੱਲ੍ਹੇ 'ਤੇ ਕੰਮ ਕੀਤਾ ਅਤੇ ਮੈਨੂੰ ਵੱਖਰਾ ਜਿਹਾ ਲੱਗਿਆ, ਤਾਂ ਮੈਨੂੰ ਬਹੁਤ ਵਧੀਆ ਜਿਹਾ ਵੀ ਲੱਗਿਆ। ਮੈਂ ਅੱਗ ਮਚਾਈ ਅਤੇ ਫਿਰ ਮੈਂ ਦਾਲ ਧਰੀ ਉਹਦੇ ਵਿੱਚ। ਅਤੇ ਇਸ ਇਸ ਤਰ੍ਹਾਂ ਦੇਖੋ ਮਾੜਾ ਮਾੜਾ ਜਦੋਂ ਆਪਾਂ ਚੇਂਜ ਲਿਆਉਂਦੇ ਹਾਂ ਕਿਸੇ ਚੀਜ਼ ਦੇ ਵਿੱਚ ਅਤੇ ਉਹ ਚੀਜ਼ ਚੇਂਜ ਜਿਹੜਾ ਹੈ ਨਾ ਆਪਾਂ ਨੂੰ ਕਈ ਵਾਰ ਵੱਖਰਾ ਜਿਹਾ ਕੁਛ ਕਰ ਦਿੰਦਾ ਆਪਣੀ ਲਾਈਫ ਦੇ ਵਿੱਚ। ਤਾਂ ਮੈਂ ਦੇਖੋ ਪਹਿਲਾਂ ਡੇਲੀ ਹਰ ਰੋਜ਼ ਗੈਸ 'ਤੇ ਬਣਾਉਣਾ ਅਤੇ ਹੁਣ ਮੈਂ ਚੁੱਲ੍ਹੇ 'ਤੇ ਬਣਾਇਆ ਤਾਂ ਮੈਨੂੰ ਅੱਜ ਮਤਲਬ ਮੇਰਾ ਮਨ ਕੀਤਾ ਹੈ ਨਾ ਅੰਦਰੋਂ ਮੈਨੂੰ, ਅਤੇ ਜਦੋਂ ਮੈਂ ਚੁੱਲ੍ਹੇ 'ਤੇ ਕੰਮ ਕੀਤਾ ਤਾਂ ਮੈਨੂੰ ਖੁਸ਼ੀ ਜਿਹੀ ਹੋਈ। ਅਤੇ ਦੇਖੋ ਉਹਦੇ ਨਾਲ ਸ ਮਤਲਬ ਆਪਾਂ ਨੂੰ ਖੁਸ਼ੀ ਜਿਹੀ ਮਿਲਦੀ ਹੈਗੀ ਜਦੋਂ ਆਪਾਂ ਕੁਛ ਵੱਖਰਾ ਜਿਹਾ ਕਰਦੇ ਹੈਗੇ। ਇਸ ਲਈ ਕਦੇ ਵੀ ਜਦੋਂ ਕੋਈ ਕੰਮ ਕਰਦੇ ਉਦੋਂ ਨਾ ਐਂ ਸੋਚਿਆ ਨਾ ਕਰੋ ਵੀ ਆਹ ਐਂ ਕਰਨਾ, ਐਂ ਕਰਨਾ ਹੈਗਾ। ਬਸ ਜੋ ਕੁਛ ਮਨ ਨੂੰ ਚੰਗਾ ਲੱਗਦਾ ਨਾ ਉਹ ਕਰਨ ਦੀ ਕਰਿਆ ਕਰੋ। ਕੀ ਪਤਾ ਹੁੰਦਾ ਗਾ ਕਦੋਂ, ਮਤਲਬ ਜ਼ਿੰਦਗੀ ਆਪਣੀ ਇਸ ਹਿਸਾਬ ਨਾਲ ਜੀਓ ਕਿ ਐਂ ਸੋਚੋ ਵੀ ਪਤਾ ਨਹੀਂ ਕਿਹੜਾ ਪਲ ਜਿਹੜਾ ਆਖਰੀ ਹੋਣਾ ਆਪਣਾ, ਅਤੇ ਆਪਣੀ ਲਾਈਫ ਨੂੰ ਇੰਜੋਏ ਕਰਦੇ ਰਿਹਾ ਕਰੋ। ਬਸ ਜਦੋਂ ਜਿਹੜਾ ਮਨ ਕਰਦਾ ਉਹ ਕਰ ਲਿਆ ਕਰੋ। ਕਿਸੇ ਦੀ ਪਰਵਾਹ ਕਰਾਂਗੇ ਤਾਂ ਕੋ ਕੋਈ ਕੁਛ ਨਹੀਂ ਦੇ ਸਕਦਾ ਆਪਾਂ ਨੂੰ। ਬਸ ਆਪਦੀ ਆਪਦੇ ਜਿਹੜੀ ਆਪਦੀ ਫੈਮਿਲੀ ਆ ਉਹਦੀ ਕੇਅਰ ਕਰੋ, ਆਪਦੀ ਕੇਅਰ ਕਰੋ, ਆਪਦੀ ਪਰਵਾਹ ਕਰੋ, ਆਪਣੀ ਫੈਮਿਲੀ ਦੀ ਪਰਵਾਹ ਕਰੋ। ਜੋ ਤੁਹਾਡੀ ਪਰਵਾਹ ਕਰਦਾ ਉਹਦੀ ਕਰੋ, ਤਾਂ ਜਿਹੜਾ ਨਹੀਂ ਕਰਦਾ ਐਵੇਂ ਕਿਸੇ ਦੀ ਪਰਵਾਹ ਕਰਨ ਨਾਲੋਂ ਤਾਂ ਆਪ ਨੂੰ ਜਿਹੜਾ ਟਾਈਮ ਦਿਓ, ਆਪਦੀ ਆਪਦੇ ਸੋਚ ਆ ਜਿਹੜੀ ਆਪਦੀ ਪੋਜੀਟਿਵ ਰੱਖੋ, ਨੈਗੇਟਿਵ ਸੋਚਾਂ ਨੂੰ ਦੂਰ ਕਰੋ ਆਪਣੀ ਲਾਈਫ ਦੇ ਵਿੱਚੋਂ, ਕਿਉਂਕਿ ਜਦੋਂ ਆਪਾਂ ਪੋਜੀਟਿਵ ਸੋਚਦੇ ਹਾਂ ਤਾਂ ਸਾਰਾ ਕੁਛ ਪੋਜੀਟਿਵ ਹੀ ਹੁੰਦਾ ਗਾ, ਵਧੀਆ ਵਧੀਆ ਹੁੰਦਾ ਗਾ। ਜਦੋਂ ਆਪਣੇ ਦਿਮਾਗ ਦੇ ਵਿੱਚ ਨੈਗੇਟਿਵ ਚੀਜ਼ਾਂ ਆਉਂਦੀਆਂ ਹੈਗੀਆਂ ਤਾਂ ਆਪਾਂ ਨੂੰ ਉਸ ਤਰ੍ਹਾਂ ਦਾ ਹੀ ਸਾਰਾ ਕੁਛ ਦਿਖਣ ਲੱਗ ਜਾਂਦਾ ਹੈਗਾ। ਤਾਂ ਮੈਂ ਅੱਜ ਦੇਖੋ ਦਾਲ ਮੈਂ ਧਰਤੀ ਸੀਗੀ ਅਤੇ ਫਿਰ ਕੁਛ ਭਾਂਡੇ ਪਏ ਸੀਗੇ ਅਤੇ ਉਹ ਮੈਂ ਧੋਣ ਲੱਗ ਗਈ ਹਾਂ। ਅਤੇ ਮੈਂ ਉਮੀਦ ਕਰਦੀ ਹਾਂ ਤੁਹਾਨੂੰ ਮੇਰਾ ਅੱਜ ਦੀ ਇਹ ਵੀਡੀਓ ਵੀ ਵਧੀਆ ਲੱਗੀ ਹੋਊਗੀ।
ਤਾਂ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਅੱਗੇ ਮੇਰੀ ਵੀਡੀਓ ਸ਼ੇਅਰ ਕਰ ਦਿਆ ਕਰੋ। ਜਿਹੜੇ ਮੇਰੇ ਚੈਨਲ 'ਤੇ ਨਵੇਂ ਆ, ਪਲੀਜ਼ ਜ਼ਰੂਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਜਿਨ੍ਹਾਂ ਦਾ ਕੀਤਾ ਹੋਇਆ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੇਰਾ ਹਜ਼ਾਰ ਸਬਸਕ੍ਰਾਈਬਰ ਕੰਪਲੀਟ ਕਰਵਾਇਆ ਗਾ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਮੇਰੀਆਂ ਇੱਦਾਂ ਦੀਆਂ ਡੇਲੀ ਡੇਲੀ ਵੀਡੀਓ ਦੇਖਣ ਲਈ ਪਲੀਜ਼ ਮੇਰੇ ਚੈਨਲ ਨੂੰ ਕਰ ਲਵੋ ਸਬਸਕ੍ਰਾਈਬ। ਤਾਂ ਮੇਰੇ ਮੈਂ ਮਤਲਬ ਜੋ ਵੀ ਕੁਛ ਵੀ ਮੈਂ ਸੋਚਦੀ ਹਾਂ ਸਵੇਰੇ, ਮੈਂ ਉਹ ਤੁਹਾਨੂੰ ਪਤਾ ਵੀ ਮੈਂ ਦਿਨੇ ਕਰਨ ਦੀ ਕੋਸ਼ਿਸ਼ ਕਰਦੀ ਹੁੰਦੀ ਹਾਂ। ਜਿੰਨਾ ਵੀ ਮੇਰਾ ਕੰਮ ਹੁੰਦਾ, ਮੈਂ ਤੁਹਾਡੇ ਸਾਹਮਣੇ ਆਉਂਦੀ ਹਾਂ ਲੈ ਕੇ, ਹੈ ਨਾ, ਵੀਡੀਓ। ਕਾ ਮਿਹਨਤ ਵੀ ਲੱਗਦੀ ਹੈਗੀ, ਐਂ ਨਹੀਂ ਹੈਗਾ ਵੀ ਆਪਾਂ ਜਦੋਂ ਕੋਈ ਕੰਮ ਕਰਦੇ ਹੈਗੇ ਵੀ ਕੋਈ ਮਿਹਨਤ ਨਹੀਂ, ਵੀ ਕੋਈ ਵੀ ਕੰਮ ਮਿਹਨਤ ਤੋਂ ਬਿਨਾਂ ਨਹੀਂ ਹੁੰਦਾ ਹੈਗਾ ਗਾ। ਤਾਂ ਮਿਹਨਤ ਵੀ ਲੱਗਦੀ ਇਸ ਕੰਮ ਲਈ। ਅਤੇ ਮੈਂ ਤੁਹਾਡੇ ਤੋਂ ਇਹ ਉਮੀਦ ਕਰਦੀ ਹਾਂ ਵੀ ਤੁਸੀਂ ਅੱਗੇ ਹੋਰ ਸਬਸਕ੍ਰਾਈਬਰ ਵਧਾਉਂਗੇ ਅਤੇ ਮੇਰੇ ਵੀਡੀਓ 'ਤੇ ਵਧੀਆ ਜਿਹਾ ਪਿਆਰਾ ਜਿਹਾ ਕਮੈਂਟ ਕਰ ਦਿਆ ਕਰੋ, ਵੀਡੀਓ ਨੂੰ ਲਾਈਕ ਕਰ ਦਿਆ ਕਰੋ। ਅਤੇ ਮੈਂ ਸਾਰਿਆਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ। ਬਾਏ ਬਾਏ ਸਾਰਿਆਂ ਨੂੰ, ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸੋ। ਬਾਏ ਬਾਏ ਜੀ ਸਾਰਿਆਂ ਨੂੰ।